ਰਿਸਰਚ ਕਰਨ ਵਾਲਿਆਂ ਨੇ ਪਾਇਆ ਹੈ ਕਿ ਸਿਰ ਦੀਆਂ ਕੁਝ ਸੱਟਾਂ ਤੋਂ ਬਚਾਓ ਦੇ ਵਾਸਤੇ ਦਸਤਾਰ ਜੋ ਹੈ ਇਹ ਸਾਈਕਲਿੰਗ ਹੈਲਮਟ ਦੇ ਨਾਲੋਂ ਵੀ ਕਾਫੀ ਜ਼ਿਆਦਾ ਪ੍ਰਭਾਵਸ਼ਾਲੀ ਜਾਂ ਫਿਰ ਬਿਹਤਰ ਹੋ ਸਕਦੀ ਹੈ। ਸਿੱਖਾਂ ਨੂੰ ਅਕਸਰ ਹੈਲਮਟ ਪਹਿਨਣ ਤੋਂ ਛੋਟ ਦਿੱਤੀ ਜਾਂਦੀ ਰਹੀ ਹੈ ਕਿਉਂਕਿ ਉਹਨਾਂ ਦੇ ਧਾਰਮਿਕ ਸਿਰਲੇਖ ਦੇ ਅਨੁਕੂਲ ਇਸ ਨੂੰ ਨਹੀਂ ਮੰਨਿਆ ਜਾਂਦਾ ਰਿਹਾ ਹੈ ਅਤੇ ਦਸਤਾਰ ਲਾ ਕੇ ਉਹ ਸਾਈਕਲਿੰਗ ਕਰਨ ਦੇ ਚਾਹਵਾਨ ਕਦੇ ਵੀ ਨਹੀਂ ਹੋਣਗੇ। ਅਤੇ ਅਜਿਹੇ ਹਾਲਾਤਾਂ ਦੇ ਵਿੱਚ ਖਾਸ ਤੌਰ ਦੇ ਉੱਪਰ ਕਈ ਨਿਯਮ ਜੋ ਨੇ ਉਹ ਇਹਨਾਂ ਨੂੰ ਇਸ ਦੇ ਵਾਸਤੇ ਇਜਾਜ਼ਤ ਦਿੰਦੇ ਨੇ ਕਿ ਉਹ ਦਸਤਾਰ ਦੇ ਨਾਲ ਹੀ ਆਪਣਾ ਸਫ਼ਰ ਜਾਰੀ ਰੱਖ ਸਕਣ। ਪਰੰਤੂ ਇਸ ਸਭ ਦੇ ਦਰਮਿਆਨ ਕਈ ਸਾਰੇ ਅਣਛੋਹਿਆਂ ਗੱਲਾਂ ਤੋਂ ਅਣਜਾਣ ਸੀ ਇਹ ਤੱਥ ਜਿਨ੍ਹਾਂ ਦੇ ਬਾਰੇ ਵਿੱਚ ਗੱਲਬਾਤ ਕੀਤੀ ਜਾ ਰਹੀ ਹੈ ਕਿ ਕੱਪੜੇ ਦੀਆਂ ਪਰਤਾਂ ਦਰ ਪਰਤਾਂ ਦੇ ਨਾਲ ਸਜੀ ਇਹ ਦਸਤਾਰ ਜੋ ਹੈ ਉਹ ਤੁਹਾਨੂੰ ਸੁਰੱਖਿਆ ਵੀ ਪੇਸ਼ ਕਰਦੀ ਹੈ। ਜੀ ਹਾਂ, ਕੁਝ ਪੱਗਾਂ ਨੂੰ ਲਗਭਗ ਬੱਤੀ ਫੁੱਟ ਫੈਬਰਿਕ ਤੋਂ ਜੋੜਿਆ ਜਾਂਦਾ ਹੈ ਜੋ ਕਿ ਸਿਰ ਦੇ ਉੱਪਰ ਦਸਤਾਰ ਦੇ ਨਾਲ ਇੱਕ ਜੋ ਲੁੱਕ ਹੈ, ਲੁੱਕ ਤਾਂ ਦਿੰਦੀ ਹੀ ਦਿੰਦੀ ਹੈ, ਨਾਲ ਦੀ ਨਾਲ ਕਈ ਸਾਰੀਆਂ ਦੁਰਘਟਨਾਵਾਂ ਤੋਂ ਤੁਹਾਨੂੰ ਬਚਾਉਂਦੀ ਵੀ ਹੈ। ਇਹਨਾਂ ਦੀ ਪ੍ਰਭਾਵਸ਼ੀਲਤਾ ਨੂੰ ਪਰਖਣ ਦੇ ਲਈ ਇੰਪੀਰੀਅਲ ਕਾਲਜ ਲੰਡਨ ਅਤੇ ਸਿੱਖ ਸਾਇੰਟਿਸਟ ਨੈਟਵਰਕ ਨੇ ਕ੍ਰੈਸ਼ ਟੈਸਟ ਡੰਮੀ ਦੇ ਸਿਰਾਂ ਦੇ ਉੱਪਰ ਪੱਗਾਂ ਲਪੇਟੀਆਂ ਅਤੇ ਉਹਨਾਂ ਨੂੰ ਸਾਈਕਲਿੰਗ ਸਟਾਈਲ ਦੇ ਨਾਲ ਕ੍ਰੈਸ਼ ਕੀਤਾ। ਉਹਨਾਂ ਨੇ ਪਾਇਆ ਹੈ ਕਿ ਨੰਗੇ ਸਿਰਾਂ ਦੀ ਤੁਲਨਾ ਦੇ ਵਿੱਚ ਪੱਗਾਂ ਨੇ ਫੈਬਰਿਕ ਦੀ ਮੋਟੀ ਪਰਤ ਦੇ ਨਾਲ ਢਕੇ ਖੇਤਰਾਂ ਦੇ ਵਿੱਚ ਖੋਪੜੀ ਦੇ ਫ੍ਰੈਕਚਰ ਦੇ ਜੋਖਮ ਨੂੰ ਬਹੁਤ ਜ਼ਿਆਦਾ ਘੱਟ ਕਰ ਦਿੱਤਾ ਅਤੇ ਕੁਝ ਮਾਮਲਿਆਂ ਦੇ ਵਿੱਚ ਹੈਲਮਟ ਦੇ ਨਾਲੋਂ ਵੀ ਵਧੇਰੇ ਸੁਰੱਖਿਆਤਮਕ ਦਿਖਾਈ ਦਿੰਦੀ ਹੈ ਇਹ ਦਸਤਾਰ, ਜਿਸ ਦੇ ਬਾਰੇ ਵਿੱਚ ਜਾਣਨ ਤੋਂ ਬਾਅਦ ਖੋਜਕਰਤਾਵਾਂ ਦੇ ਵਿੱਚ ਕਾਫੀ ਜ਼ਿਆਦਾ ਇਸ ਨੂੰ ਹੋਰ ਜ਼ਿਆਦਾ ਜਾਣਨ ਦੀ ਉਤਸੁਕਤਾ ਵਧ ਗਈ। Journal Annals of Biomedical Engineering ਦੇ ਵਿੱਚ ਲਿਖਦੇ ਹੋਏ ਟੀਮ ਨੇ ਸਿੱਟਾ ਕੱਢਿਆ ਹੈ ਕਿ ਕੁੱਲ ਮਿਲਾ ਕੇ ਜਦੋਂ ਕਿ ਹੈਲਮਟ ਆਮ ਤੌਰ ਦੇ ਉੱਪਰ ਪੱਗਾਂ ਦੇ ਨਾਲੋਂ ਬਿਹਤਰ ਪ੍ਰਦਰਸ਼ਨ ਕਰਦੇ ਰਹੇ ਨੇ, ਪਰੰਤੂ ਕੁਝ ਪੱਗਾਂ ਨੇ ਇੱਕ ਜਾਂ ਫਿਰ ਦੋ ਤੋਂ ਜ਼ਿਆਦਾ ਸੱਟ ਦੇ ਮਾਪਦੰਡਾਂ ਦੇ ਵਿੱਚ ਤੁਲਨਾਤਮਕ ਜਾਂ ਫਿਰ ਇੱਥੋਂ ਤੱਕ ਕਿ ਉਹਨਾਂ ਦੇ ਨਾਲੋਂ ਵੀ ਜ਼ਿਆਦਾ ਵਧੀਆ ਪ੍ਰਦਰਸ਼ਨ ਕਰਕੇ ਦਿਖਾਇਆ ਹੈ। ਟੀਮ ਨੇ ਦਸਤਾਰ ਦੇ ਸਟਾਈਲ ਨੂੰ ਸੱਟ ਲੱਗਣ ਦੇ ਖਤਰੇ ਨੂੰ ਪ੍ਰਭਾਵਿਤ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਸਿਰ ਦੇ ਅਗਲੇ ਹਿੱਸੇ ਦੇ ਉੱਪਰ ਪ੍ਰਭਾਵਾਂ ਦੇ ਲਈ ਦਸ ਫੁੱਟ ਲੰਬੀ ਦਸਤਾਰ ਦੇ ਸਟਾਈਲ ਨੇ ਸਭ ਤੋਂ ਖਰਾਬ ਪ੍ਰਦਰਸ਼ਨ ਵਾਲੀ ਦਸਤਾਰ ਸ਼ੈਲੀ ਦੀ ਤੁਲਨਾ ਦੇ ਵਿੱਚ ਪ੍ਰਭਾਵ ਸ਼ਕਤੀ ਨੂੰ ਤੇਈ ਪ੍ਰਤੀਸ਼ਤ ਘਟਾ ਦਿੱਤਾ। ਜੀ ਹਾਂ, ਇਸ ਦਾ ਮਤਲਬ ਇਹ ਸੀ ਕਿ ਜੋ ਵੀ ਦਸ ਫੁੱਟ ਲੰਬੀ ਦਸਤਾਰ ਜਾਂ ਫਿਰ ਇਸ ਤੋਂ ਲੰਬੀ ਦਸਤਾਰ ਵੀ ਬੰਨ੍ਹਦੇ ਨੇ, ਉਹਨਾਂ ਦੇ ਵਾਸਤੇ ਇਹ ਜ਼ਿਆਦਾ ਫਾਇਦੇਮੰਦ ਹੋਵੇਗੀ ਕਿ ਕਿਸੇ ਵੀ ਪ੍ਰਕਾਰ ਦੀ ਦੁਰਘਟਨਾ ਦੇ ਵਿੱਚ ਉਹਨਾਂ ਨੂੰ ਸੱਟ ਲੱਗਣ ਦੇ ਚਾਂਸਸ ਕਾਫੀ ਜ਼ਿਆਦਾ ਘੱਟ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਇਸ ਦੇ ਬਾਰੇ ਵਿੱਚ ਤੇਈ ਪ੍ਰਤੀਸ਼ਤ ਜਿਹੜੀ ਹੈਗੀ ਹੈ ਪਰਸੈਂਟੇਜ ਕੱਢ ਕੇ ਦਿਖਾਈ ਗਈ ਹੈ। ਸਿਰ ਦੇ ਪਾਸੇ ਦੇ ਪ੍ਰਭਾਵਾਂ ਦੇ ਲਈ ਬੱਤੀ ਫੁੱਟ ਯਾਨੀ ਕਿ ਨੌ ਇਸ਼ਾਰੀਆ ਸੱਤ ਮੀਟਰ ਦੁਮਾਲਾ ਪਗੜੀ ਦੀ ਸ਼ੈਲੀ ਨੇ ਤਾਕਤ ਦੇ ਵਿੱਚ ਉਨਾਹਠ ਪ੍ਰਤੀਸ਼ਤ ਦੀ ਕਮੀ ਦੇ ਨਾਲ ਸਭ ਤੋਂ ਵਧੀਆ ਪ੍ਰਦਰਸ਼ਨ ਕੀਤਾ, ਕਿਉਂਕਿ ਉਨਾਹਠ ਪ੍ਰਤੀਸ਼ਤ ਘੱਟ ਜਿਹੜੀ ਦੁਰਘਟਨਾਵਾਂ ਨੇ ਇਹਨਾਂ ਹਾਲਾਤਾਂ ਦੇ ਵਿੱਚ ਹੁੰਦੀਆਂ ਨੇ। ਦੱਸ ਦਈਏ ਕਿ ਖੋਜਕਰਤਾਵਾਂ ਨੇ ਹੁਣ ਸਿੱਖਾਂ ਨੂੰ ਬਿਹਤਰ ਸਿਰ ਦੀ ਸੁਰੱਖਿਆ ਦੀ ਪੇਸ਼ਕਸ਼ ਕਰਨ ਦੇ ਲਈ ਇੱਕ ਤਾਕਤ ਜਜ਼ਬ ਕਰਨ ਵਾਲੀ ਦਸਤਾਰ ਸਮੱਗਰੀ ਵਿਕਸਿਤ ਕਰਨ ਦੇ ਲਈ ਆਪਣੇ ਖੋਜਾਂ ਦੀ ਵਰਤੋਂ ਕਰਨ ਦੀ ਯੋਜਨਾ ਵੀ ਬਣਾਈ ਹੈ। ਸਿੱਖ ਸਾਇੰਟਿਸਟ ਨੈਟਵਰਕ ਅਤੇ ਇੰਪੀਰੀਅਲ ਕਾਲਜ ਦੇ ਸਮੱਗਰੀ ਵਿਭਾਗ ਤੋਂ ਡਾਕਟਰ ਗੁਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਸਾਡੀਆਂ ਖੋਜਾਂ ਤੋਂ ਪਤਾ ਚੱਲਦਾ ਹੈ ਕਿ ਸਧਾਰਨ ਸਿੱਖ ਦਸਤਾਰਾਂ ਸਿਰ ਦੇ ਪ੍ਰਭਾਵਾਂ ਨੂੰ ਘੱਟ ਕਰਨ ਦੀ ਸਮਰੱਥਾ ਰੱਖਦੀਆਂ ਨੇ। ਇਹ ਮਹੱਤਵਪੂਰਨ ਸਬੂਤ ਪ੍ਰਦਾਨ ਕਰਦਾ ਹੈ ਕਿ ਅਸੀਂ ਉਮੀਦ ਕਰਦੇ ਹਾਂ ਕਿ ਵਿਆਪਕ ਵਿਗਿਆਨਿਕ ਭਾਈਚਾਰੇ ਨੂੰ ਜੋ ਵੀ ਨੁਕਸਾਨ ਜੋ ਹੁੰਦੇ ਨੇ ਉਹਨਾਂ ਦੀ ਅਣਹੋਂਦ ਕਿਤੇ ਨਾ ਕਿਤੇ ਹੈਲਮਟ ਮੰਨੇ ਜਾਂਦੇ ਨੇ, ਪਰੰਤੂ ਜਦੋਂ ਅਸੀਂ ਵੇਖਦੇ ਹਾਂ ਕਿ ਸਿੱਖ ਕੌਮ ਦੇ ਵੱਲੋਂ ਅਕਸਰ ਹੀ ਦਸਤਾਰ ਧਾਰਨ ਕੀਤੀ ਜਾਂਦੀ ਰਹੀ ਹੈ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਆਮ ਟਾਈਮ ਦੇ ਵਿੱਚ ਵੀ ਅਤੇ ਜਦੋਂ ਕੋਈ ਉਹ ਡਰਾਈਵ ਕਰ ਰਹੇ ਹੁੰਦੇ ਨੇ ਉਸ ਵਕਤ ਵੀ ਉਹਨਾਂ ਨੂੰ ਹਰ ਵਕਤ ਹੀ ਆਪਣੇ ਬਚਾਓ ਦੇ ਵਾਸਤੇ ਸਿਰ ਦੇ ਉੱਪਰ ਦਸਤਾਰ ਹੋਣ ਦੇ ਨਾਲ ਫਾਇਦਾ ਹੀ ਹੁੰਦਾ ਹੈ। ਅਤੇ ਇਸ ਸਭ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਐਡਵਾਂਸਡ ਫੈਬਰਿਕ ਦੇ ਵਿੱਚ ਖੋਜ ਦੀ ਘਾਟ ਦੇ ਕਾਰਨ ਸਿੱਖ ਇਸ ਵੇਲੇ ਵੱਖ-ਵੱਖ ਪੱਧਰਾਂ ਦੇ ਜ਼ੋਖਮ ਦਾ ਸਾਹਮਣਾ ਕਰ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਐਡਵਾਂਸ ਫੈਬਰਿਕ ਦੀ ਖੋਜ ਕਰਨ ਦੀ ਗੱਲਬਾਤ ਵੀ ਕਹੀ ਗਈ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਾਨੂੰ ਕੋਈ ਅਜਿਹੀ ਐਡਵਾਂਸ ਫੈਬਰਿਕ ਕੱਪੜਾ ਜੋ ਹੈ ਉਹ ਵੇਖਣ ਨੂੰ ਮਿਲੇਗਾ ਜੋ ਕਿ ਦਸਤਾਰਧਾਰੀ ਜੋ ਨੇ ਉਹ ਇਸਤੇਮਾਲ ਕਰ ਸਕਣਗੇ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।